ਨਹੀਂ, ਉਹ ਨਾ ਭਰਾਵਾ, ਨਹੀਂ, ਨਹੀਂ।
ਸਾਈ ਕਰ। ਹੈਂ? ਲੈ ਸਾਈ ਓਏ। ਉਹ ਲਿਆ ਸਾਈ ਘੋਨਿਆ ਜਿਹਾ। ਓਰੇ ਇਹ ਤੇ ਕਰ ਲਾ ਹੱਥ।
ਓਏ, ਉਹ 3500 ਨਹੀਂ ਦਿੰਦਾ ਤੈਨੂੰ।
ਉਹ ਨਹੀਂ, ਨਹੀਂ ਯਾਰ।
37 ਦੀ ਹੋ ਗਈ।
ਉਹ ਨਹੀਂ ਭਰਾਵਾ।
ਓਏ ਪਾ ਲਾ ਹੁਣ, ਕਿੱਡੀ ਕਿੱਡੀ ਗਿੜਕ ਜੀ ਮੇਮਣੀ ਆ।
ਨਹੀਂ, ਮੰਗਿਆ ਕੀ ਹੈ ਬਾਈ?
ਹੈਂ? 9000 ਮੰਗਿਆ ਇਹ ਤਾਂ ਛੋਟੀ ਪੱਠ।
ਹਾਂ, ਹਾਂ।
ਆਹ ਪੱਠ ਆ ਛੋਟੀ। ਇੱਧਰ ਨੂੰ ਕਰੀਂ ਬਾਈ ਯਾਰ।
ਜਿੰਨਾ ਦਾ 9-9000 ਲੈਣਾ ਹੀ ਫਿਰ ਬੋਲ।
ਜਾਇਜ਼ ਲਾ ਪੈਸੇ ਬਾਈ, ਜਾਇਜ਼।
ਉਹ ਪੂਰੇ 4 ਦੀ ਕਰ ਯਾਰ।
ਨਹੀਂ ਯਾਰ, ਜਾਣ ਦੇ ਬਾਈ, ਐਡੀ ਕਿੱਡੀ।
ਉਹ ਕੁਛ ਨਹੀਂ ਹੁੰਦਾ, ਮਰਦਾ।
ਉਹ ਜਾਣ ਦੇ ਬਾਈ ਯਾਰ, ਐਡੀ ਕਿੱਡੀ ਗੱਲ ਆ ਯਾਰ। ਜਾਣ ਦੇ, ਲੈ ਲਾ ਰੁਪਈਏ ਯਾਰ।
ਦੇ ਓਏ ਪੈਸੇ ਬਿੱਟੂ, ਤੂੰ ਐਵੇਂ
ਐ ਮਾਲ ਵੇਚ ਤਾਂ ਨਹੀਂ ਦੇ ਪਿੱਛੇ ਅੜੀ ਜਾਊ।
ਆਹੋ।
ਆਹੋ।
ਨਿਬੜ ਦੇ ਕੰਮ।
ਚਾਰ।
ਇਹ ਤਾਂ ਮਿੰਟੋ ਮਿੰਟ ਦੋ ਦਿਨ ਹੁੰਦਾ ਅਗਲੇ ਨੂੰ, ਟਾਈਮ ਲਾਉਣ ਦਿੰਦੇ।
ਨਹੀਂ, ਨਹੀਂ, ਸਹੀ ਹੈ ਰੇਟ ਫਿਰ ਯਾਰ।
ਆਪਣਾ ਘਾਟਾ ਹੀ ਪਏ ਸਾਨੂੰ। ਓਏ ਆ ਕਿਹਦੀਆਂ ਰਹਿ ਗਈਆਂ ਵੀ ਨਿਬੇੜੋ ਪਰੇ।
ਬਾਈ, ਕੀ ਹਾਲ ਹੈ? ਕਿਵੇਂ?
ਇਸੇ ਦੇ
ਭੋਗ ਦਾ ਕੀ ਮਾਮਲਾ?
ਕੱਲ ਪਿੰਡ ਗਏ ਮੇਰੇ?
ਤੇ ਤਾਂ ਵੀ।
ਪਤਾ ਨਹੀਂ ਕਿੰਨੇ ਇਹ।
ਵੇਖੋ ਭੋਗ ਵੀ।
4, 5, 6, 7।
ਪੈਸੇ ਵੀ ਦੇਣੇ ਆ, ਹੈ ਲੱਖੇ। ਪੈਸੇ ਦੇਣੇ ਕਿਹੜਾ ਮਿੱਟੀ ਆ। ਦੇ ਦਿਆਂ ਪੈਸੇ ਹੁਣ ਬਾਈ, ਕਿੱਥੋਂ ਹੈ, ਕਿੱਥੋਂ ਦਾ?
ਗੁਆਂਢ ਦਾ ਹੀ ਹੈ, ਵੜੀਆਂ ਦਾ ਹੀ ਵੜੀਆਂ ਦਾ।
ਹੈ। ਬਾ ਫੇਰ ਕੀ ਡਰ?
ਮੋੜੋ ਕਰ ਗੱਲ ਉਹਦੀ। ਦਿਖਾ ਯਾਰ, ਕਰ ਗੱਲ।
ਗੱਲ ਹੋ ਗਈ, ਹੁਣ ਗੱਲਾਂ ਹੋਈ ਜਾਣਗੀਆਂ 15 ਵਾਰੀ। ਆ ਗਿਣ ਲੈ।
ਆ ਦੋ ਵੀ ਪਾ ਯਾਰ ਬੋਗਿਆ।
ਕਿਹੜੇ ਆ ਦੋ?
ਨਹੀਂ, ਇਹ ਦੋ ਨਹੀਂ ਦੇਣੀਆਂ ਯਾਰ।
ਹੈਂ?
ਨਹੀਂ, ਦੋ ਨਹੀਂ।
ਓ ਇਹਦਾ ਦੱਸ ਦੋ ਭਰਾ।
4000 ਦੀ ਹੋ ਗਈ ਇਹ, ਬਿੱਟੂ ਨੇ ਲੈ ਲਈ। ਆ ਗਏ ਪੈਸੇ ਬਾਈ?
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜ੍ਹਿਆ ਪੂਰੇ 4000 ਦਾ। ਤੇ ਬਿੱਟੂ ਬਾਈ ਨੇ ਲਈ ਹੈ ਦੋਸਤੋ।
ਨਾ, ਨਾ, ਲਿਖਾਈ ਆਪਣੋ ਆਪਣੀ ਯਾਰ।
ਤੇ ਲਿਖਾਈ
ਇਹ ਲਿਖਾਈ ਆਪਣੋ ਆਪਣੀ।
ਹਾਂ। ਤੇ ਦੋਸਤੋ, ਬਹੁਤ ਹੀ ਰੌਣਕ ਮੇਲਾ ਪਿੰਡ
ਯਾਰ, 100 ਰੁਪਏ ਨਾਲ ਕਾਹਦੇ ਪਿੱਛੇ ਰੌਲਾ ਪਾਉਣਾ ਯਾਰ?
ਬਾਈ, ਤੇਰੀ ਅੱਡ ਲੱਗੂ, ਉਹਦੀ ਅੱਡ ਲੱਗੂ, ਰੌਲਾ ਕਿਉਂ ਪਾਉਣਾ?
ਓਏ, ਉਹਨਾਂ ਦੇ ਤਾਂ ਚੱਲ ਬਾਹਲੇ ਪੈਂਦੇ, ਉਹਦੇ ਜਿੰਮੇ ਪਾਤੀ 100 ਰੁਪਏ ਪਿੱਛੇ ਕਿਉਂ ਕਰੀ ਜਾਂਦਾ?
ਮੈਂ ਜਮਾ ਨਹੀਂ ਬੋਲਿਆ, ਮੈਂ ਕਿਹਾ ਜਿਵੇਂ ਬਾਈਆਂ ਨੇ ਕਹਿਤਾ ਠੀਕ ਹੈ ਸਰ।
ਆਪਾਂ ਉਹਨੂੰ 800
ਉਹ ਵਿਆਹ ਤੇ ਲਾ ਕੇ 3 ਲੱਖ
50 ਰੁਪਏ ਦਾ ਤੂੰ ਪਾ ਦੇ, 50 ਮੈਂ ਦੇ ਦੂੰਗਾ।
ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ, ਬਣੇ ਰਹੋ ਵੀਡੀਓ ਦੇ ਐਂਡ ਤੱਕ।